ਆ ਕੁਸ਼ਤੀ ਕਹਿੰਦੇ ਵੱਡੇ ਪੱਧਰ ਤੇ ਜਿਹੜੀ ਸ਼ੁਰੂ ਹੋਣ ਜਾ ਰਹੀ ਹੈ। ਇੱਕ ਪਾਸੇ ਸੁਰਜੀਤ ਸਿੰਘ ਜੀ ਲੱਲੀਆਂ ਪਹਿਲਵਾਨ ਜੀ ਦਾ ਲਖਤੇ ਜਿਗਰ ਹੈ ਤੇ ਵੱਡਾ ਇੱਕ ਨਾਮਣੇ ਵਾਲਾ ਮੱਲ, ਤੇ ਨਾਲ ਸ਼ੈਂਟੀ ਪਹਿਲਵਾਨ ਜੀ ਮਰੌੜ, ਨਾਲ ਚਰਨਜੀਤ ਸਿੰਘ ਜੀ ਚੰਨੀ ਸਾਡੇ ਸਾਬਕਾ ਮੁੱਖ ਮੰਤਰੀ punjab, ਵੱਡੀ ਸ਼ਖਸੀਅਤ ਹੈ ਜਿਹੜੇ ਇਹਨਾਂ ਬੱਚਿਆਂ ਨੂੰ ਵੱਡਾ ਆਸ਼ੀਰਵਾਦ ਦੇਣ ਦੇ ਲਈ, ਵੱਡਾ ਮਾਣ ਦੇਣ ਲਈ ਪੁੱਜੇ ਹੈ। ਤਾਂ ਵੀਰ ਹੈ ਸੁਰਜੀਤ ਸਿੰਘ ਲੱਲੀਆਂ ਪਹਿਲਵਾਨ ਜੀ ਦੇ ਲਖਤੇ ਜਿਗਰ ਹੈ, ਜਿਹਦੀ ਵੱਡੇ ਪੱਧਰ ਤੇ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਆਓ ਵੱਡਾ ਦੰਗਲ ਤੇ ਵੱਡੀ ਕੁਸ਼ਤੀ, ਵੱਡਾ jassa ਬਾੜਵਾਲ ਤੇ ਸਨੀ ਪਹਿਲਵਾਨ ਜੀ ਫਲੋਰ ਵਿੱਚ ਆਓ। ਮੈਂ ਬੇਨਤੀ ਕਰਾਂ ਇਸ ਤੋਂ ਬਾਅਦ ਮਿਰਜ਼ਾ ਪਹਿਲਵਾਨ ਜੀ ਇਰਾਨ ਤੇ ਧਰਮਿੰਦਰ ਪਹਿਲਵਾਨ ਜੀ ਕੁਹਾਲੀ ਦੋ ਮਿੰਟ ਚ ਵਿੱਚ ਆ ਜਾਓ। ਨਾਲੇ ਵੱਡੀ ਕੁਸ਼ਤੀ ਦੇ ਨਾਲ ਆਪਾਂ ਜੁੜਨਾ। ਸ਼ਿੰਗਾਰਾ ਸਿੰਘ ਜੀ ਪੰਡਾਲ ਸਾਹਿਬ ਸਾਡੇ ਦਰਮਿਆਨ ਪੁੱਜੇ ਹੈ। ਸਤਨਾਮ ਸਿੰਘ ਜੀ ਸੱਤੀ ਹੇੜੀਆਂ ਵੱਡੀ ਸ਼ਖਸੀਅਤ ਹੈ, ਧੰਨਵਾਦ ਕੀਤਾ ਜਾ ਰਿਹਾ। ਨਾਲ ਨਿਰਮਲ ਸਿੰਘ ਜੀ ਸੰਧੂ ਸੰਧਵਾਂ ਸਾਹਿਬ ਪੁੱਜੇ ਹੋਏ ਹੈ। ਉਧਰ ਭਰਾ ਸਾਡਾ ਤੀਰਥ ਜਾਲਾਂ ਵਾਲਾ ਪੁੱਜਿਆ, ਆਪਣੇ ਸਮੇਂ ਦਾ ਮਹਾਨ ਕਬੱਡੀ ਖਿਡਾਰੀ ਪੁੱਜਿਆ ਹੋਇਆ। ਬਲਜੀਤ ਸਿੰਘ ਜੀ ਜੂਕੇ ਪੁੱਜਿਆ। ਗੁਰਮੇਲ ਸਿੰਘ ਜੀ ਗੇਲੇ ਦਾ ਨਾਮ ਦੁਨੀਆ ਦੇ ਬਹੁਤ ਵੱਡੇ ਪੱਧਰ ਤੇ ਪ੍ਰਸਿੱਧ ਰਿਹਾ। ਇੱਕ ਬਾਂਹ ਦੇ ਨਾਲ ਬਹੁਤ ਤਗੜੀ ਕਬੱਡੀ ਖੇਡੀ ਹੈ। ਗੋਰੇ ਫੁਲਪੋਤੇ ਦੇ ਨਾਲ ਤੀਰਥ ਜਾਲ ਪੁੱਜਿਆ ਹੋਇਆ, ਧੰਨਵਾਦ ਭਰਾਵਾਂ ਦਾ। ਨਾਲ ਬਲਜੀਤ ਸਿੰਘ ਜੀ ਜੂਕੇ ਪੁੱਜਿਆ ਹੋਇਆ, ਭਰਾਵਾਂ ਦਾ ਸਤਿਕਾਰ ਕੀਤਾ ਜਾ ਰਿਹਾ। ਗੁਰਮੇਲ ਸਿੰਘ ਜੀ ਗੇਲਾ ਜੀ ਦਾ ਸੁਪੁੱਤਰ ਪੁੱਜਿਆ ਹੋਇਆ, ਕਾਲਾ ਯੂ ਐਸ ਏ ਵਾਲੇ ਦਾ ਧੰਨਵਾਦ ਹੈ। ਮੈਂ ਬੇਨਤੀ ਕਰਾਂ ਵੀ ਆਓ ਅੱਜ ਦੀ ਵੱਡੀ ਕੁਸ਼ਤੀ ਵਾਲੇ ਮੱਲ ਮਿਰਜ਼ਾ ਪਹਿਲਵਾਨ ਜੀ ਇਰਾਨ, ਧਰਮਿੰਦਰ ਪਹਿਲਵਾਨ ਜੀ ਕੁਹਾਲੀ,
ਹੈਲੋ,
ਵੱਡਾ jassa ਬਾੜਵਾਲ ਤੇ ਸਨੀ ਜਲਦੀ ਨਾਲ ਭੱਜ ਕੇ ਵਿੱਚ ਆਓ।
ਮਿਸਟਰ ਹਰਜੀਵਨ ਜੈਨ ਗ੍ਰਾਂ ਤੋਂ ਇੱਕ ਹਜ਼ਾਰ ਰੁਪਈਆ ਛਿੰਝ ਕਮੇਟੀ ਲਈ ਦਿੰਦੇ ਆ। ਬਹੁਤ ਬਹੁਤ ਧੰਨਵਾਦ। ਉਹ ਦੇ ਦੇ ਫਿਰ, ਦਿਆ ਕਿੱਥੇ ਆ?
ਮੈਂ ਬੇਨਤੀ ਕਰਾਂ ਵੀ ਮਿਰਜ਼ਾ ਪਹਿਲਵਾਨ ਜੀ ਇਰਾਨ, ਜੱਸੇ ਬਾਈ ਜੀ ਲੇਟ ਆਪਾਂ, ਭੱਜ ਕੇ ਵਿੱਚ ਆ ਜਾਓ। ਸਨੀ ਆ ਬਈ, ਸਨੀ ਪਹਿਲਵਾਨ ਜੀ ਵਿੱਚ ਆਓ ਭਲਵਾਨ, ਸ਼ਾਬਾਸ਼, ਵੱਡੀ ਕੁਸ਼ਤੀ ਹੈ। ਮੈਂ ਬੇਨਤੀ ਕਰਾਂ ਵੀ ਆ ਜਾਓ ਭੱਜ ਕੇ ਵਿੱਚ ਮੰਨ ਲਓ। ਮਿਰਜ਼ਾ ਪਹਿਲਵਾਨ ਜੀ ਇਰਾਨ, ਧਰਮਿੰਦਰ ਪਹਿਲਵਾਨ ਜੀ ਕੁਹਾਲੀ, ਅੱਜ ਦੀ ਝੰਡੀ ਦੇ ਵੱਡੇ ਮੱਲ ਆ ਜਾਣ। ਆਹ ਕੁਸ਼ਤੀ ਚੱਲ ਰਹੀ ਹੈ ਹੈਰੀ ਪਹਿਲਵਾਨ ਜੀ ਲੱਲੀਆਂ, ਉਹਦਾ ਛੋਟਾ ਵੀਰ ਹੈ ਗੁਰਪ੍ਰੀਤ ਪਹਿਲਵਾਨ ਜੀ ਲੱਲੀਆਂ ਤੇ ਨਾਲ ਸ਼ੈਂਟੀ ਪਹਿਲਵਾਨ ਜੀ ਸਾਡੇ ਦਰਮਿਆਨ ਮਰੌੜ ਵਾਲਾ ਪਟਿਆਲੇ ਜ਼ਿਲ੍ਹੇ ਤੋਂ ਪੁੱਜਿਆ ਵੱਡਾ ਮੱਲ ਹੈ ਕਿ ਲੰਬੀ ਉਮਰ ਸਿੱਪੀ ਵਿੱਚ ਕੱਟੇ ਮੋਤੀ, ਫੇਰ ਉਹ ਕਿਸੇ ਦੀ ਜ਼ੁਲਫ ਦਾ ਸ਼ਿੰਗਾਰ ਬਣਦਾ। ਫੁੱਲ ਆਪਣਾ ਤਨ ਚਰਵਾਏ ਪਹਿਲਾਂ, ਫੇਰ ਉਹ ਕਿਸੇ ਦੇ ਗਲੇ ਦਾ ਹਾਰ ਬਣਦਾ। ਸੁਰਮਾ ਆਪਣਾ ਆਪ ਰਗੜਾਏ ਪਹਿਲਾਂ, ਫੇਰ ਉਹ ਕਿਸੇ ਦੇ ਨੈਣਾਂ ਦੀ ਧਾਰ ਬਣਦਾ। ਇੱਥੇ ਦੌਲਤਾਂ ਤੇ ਜਗੀਰਾਂ ਦੀ ਲੋੜ ਕੋਈ ਨਾ, ਸਿਰ ਦੇਣ ਵਾਲਾ ਹੀ ਸਰਦਾਰ ਬਣਦਾ। ਪ੍ਰਬੰਧਕਾਂ ਵੱਲੋਂ ਬੇਨਤੀ ਹੈ ਵੀ ਵੱਡਾ jassa ਵਾੜੋਵਾਲ ਤੇ ਸਨੀ ਜਲਦੀ ਨਾਲ ਵਿੱਚ ਆ ਜਾਓ, ਨਹੀਂ ਤਾਂ ਕੁਸ਼ਤੀ ਆਪਾਂ ਕੈਂਸਲ ਕਰਨ ਲੱਗੇ, ਵੱਡੀ ਕੁਸ਼ਤੀ ਸ਼ੁਰੂ ਕਰਾਉਣ ਲੱਗੇ ਆ। ਲਓ ਚਲਦੀ ਕੁਸ਼ਤੀ ਦੇ ਵਿੱਚ ਉੱਪਰਲੇ ਪਾਸੇ ਗੁਰਪ੍ਰੀਤ ਪਹਿਲਵਾਨ ਜੀ ਲੱਲੀਆਂ, ਤਾੜੀ ਮਾਰ ਦੋ ਜ਼ੋਰਦਾਰ ਸਿਰੇ ਦੇ ਮੱਲ। ਦੋਨਾਂ ਮੱਲਾਂ ਦੇ ਦਰਮਿਆਨ ਟਾਪ ਦੀ ਕੁਸ਼ਤੀ ਚੱਲ ਰਹੀ ਹੈ। ਕਿਉਂ ਘਰ ਆਗਾ ਨਾ ਵਾਧੇ ਸੰਧੂਆ।
ਬਈ ਬੇਨਤੀ ਹੈ ਸਨੀ ਪਹਿਲਵਾਨ ਜੀ ਵਿੱਚ ਆਓ ਫਲੋਰ ਤੇ ਨਾਲ ਵੱਡਾ jassa ਬਾੜਵਾਲ ਆਜੋ ਭੱਜ ਕੇ ਵਿੱਚ ਅਗਲੀ ਕੁਸ਼ਤੀ ਵਾਲੇ ਮੱਲ। ਬੇਨਤੀ ਹੈ ਨਾਲ ਤੋਂ ਨਾਲ ਮਿਰਜ਼ਾ ਪਹਿਲਵਾਨ ਜੀ ਰਾਣ ਵਿੱਚ ਆਓ, ਸ਼ਾਬਾਸ਼। ਧਰਮਿੰਦਰ ਪਹਿਲਵਾਨ ਜੀ ਕੁਹਾਲੀ, ਮਿਰਜ਼ਾ ਰਾਨ ਵਾਲਾ ਪੁੱਜ ਗਿਆ, ਮੱਲ ਲਈ ਤਾੜੀ ਮਾਰ ਦਿਓ ਜ਼ੋਰਦਾਰ। ਚਰਨਜੀਤ ਸਿੰਘ ਜੀ ਚੰਨੀ ਸਾਹਿਬ, ਆਹ ਮੁੰਡਾ ਇਰਾਨ ਤੋਂ ਚੱਲ ਕੇ ਆਇਆ, ਅੱਧੀ ਪੰਜਾਬੀ ਬੋਲਣ ਲਾਤਾ, ਕਿਉਂਕਿ ਪੰਜਾਬ ਦੇ ਪੰਜਾਬੀਅਤ ਦੇ ਵਿੱਚ ਏਡੀ ਵੱਡੀ ਖਾਸੀਅਤ ਹੈ, ਇੱਥੋਂ ਜਾ ਕੇ ਗੋਰਿਆਂ ਨੂੰ ਪੰਜਾਬੀ ਬੋਲਣ ਲਾਤਾ। ਇਹ ਤਾਂ ਕੱਲਾ ਹੀ ਮਿਰਜ਼ਾ ਰਾਣ ਵਾਲਾ ਮਿਲਿਆ ਤਾਂ ਪ੍ਰੋਪਰ ਪੰਜਾਬੀ ਬੋਲਦਾ, ਜਿਹੜੀ ਮਰਜ਼ੀ ਗੱਲ ਪੁੱਛ ਲਓ ਸਾਰੀਆਂ ਗੱਲਾਂ ਸਮਝ ਆਉਂਦੀਆਂ ਨੇ। ਲਾ ਵੱਡਾ jassa ਬਾੜੋਵਾਲ ਵਾਲਾ ਪੁੱਜ ਗਿਆ, ਤਾੜੀ ਮਾਰ ਦਿਓ ਜ਼ੋਰਦਾਰ। ਸਨੀ ਪਹਿਲਵਾਨ ਜੀ ਆਓ ਭੱਜ ਕੇ ਵਿੱਚ, ਸਿਰੇ ਤੇ ਮੱਲ ਪੁੱਜਿਆ। ਦੋਨਾਂ ਮੱਲਾਂ ਦੇ ਦਰਮਿਆਨ ਅੱਜ ਦੀ ਟੌਪ ਦੀ ਕੁਸ਼ਤੀ ਹੋਣੀ ਹੈ। ਆਓ ਮੱਲਾਂ ਨੂੰ ਬੇਨਤੀ ਹੈ ਦੌੜ ਦੌੜ ਕੇ ਕਿ ਮਹਾਬਲੀ ਰਣਜੀਤ ਸਿੰਘ ਹੋਇਆ ਨਾਲ ਜ਼ੋਰ ਦੇ ਮੁਲਕ ਲਾਏ ਗਿਆ, ਮੁਲਤਾਨ, ਕਸ਼ਮੀਰ, ਪਸ਼ਾਵਰ, ਚੰਬਾ, ਜੰਮੂ, ਕਾਂਗੜਾ, ਕੋਟ ਨਵਾਏ ਗਿਆ, ਖੋਲ ਮੁਲਕ ਨੇ ਚੀਨ ਦੇ ਲਦਾਖ ਤੋੜੀ ਸਿੱਕਾ ਆਪਣੇ ਨਾਮ ਦਾ ਚਲਾਏ ਗਿਆ, ਸ਼ਾਹ ਮੁਹੰਮਦਾ ਜਾਨ ਪਚਾਸ ਵਰਸਾ ਅੱਛਾ ਰੱਜ ਕੇ ਨਾਮ ਕਮਾਏ ਗਿਆ। ਵੱਡਾ jassa ਬਾੜੋਵਾਲ ਪੁੱਜ ਗਿਆ। ਬੇਨਤੀ ਹੈ ਵੀ ਆਓ ਭੱਜ ਕੇ ਵਿੱਚ ਸਨੀ ਪਹਿਲਵਾਨ ਜੀ, ਐਨ ਸਿਰੇ ਦੀ ਕੁਸ਼ਤੀ ਹੋਣੀ ਹੈ। ਉੱਪਰਲੇ ਪਾਸੇ ਗੁਰਪ੍ਰੀਤ ਪਹਿਲਵਾਨ ਜੀ ਲੱਲੀਆਂ, ਐਨ ਸਿਰੇ ਦੀ ਕੁਸ਼ਤੀ ਜਾਰੀ, ਨਾਲ ਸ਼ੈਂਟੀ ਪਹਿਲਵਾਨ ਜੀ ਮਰੌੜ ਦੇ ਦਰਮਿਆਨ ਵੱਡੀ ਕੁਸ਼ਤੀ ਹੈ। ਉੜਦੀ ਮਾਂ ਮਿੱਟੀ ਦੀ ਧੂੜ ਨਜ਼ਰ ਆ ਰਹੀ ਹੈ। ਸੁਰਜੀਤ ਸਿੰਘ ਜੀ ਲੱਲੀਆਂ ਪਹਿਲਵਾਨ ਜੀ ਦਾ ਲਖਤੇ ਜਿਗਰ, ਆਹ ਬੱਲੇ ਬੱਲੇ ਕਰਾ ਦਿੱਤੀ ਮੁੰਡੇ ਨੇ, ਆੜਤੀਆਂ ਦੇ ਸਰਾਣੇ ਵਾਂਗੂ ਇਕੱਠਾ ਕਰਕੇ ਰੱਖ ਦਿੱਤਾ। ਜੋਗਾ ਸਿੰਘ ਜੀ ਚਾਲ ਸਾਹਿਬ ਬੈਠੇ ਆ, ਨਾਲ ਮੱਖਣ ਸਿੰਘ ਜੀ ਸੋਹਤਾ, ਰਬਾਨ ਸਿੰਘ ਜੀ ਸੋਹਤਾ, ਇਹ ਨਾਲ ਵੱਡੀਆਂ ਸ਼ਖਸੀਅਤਾਂ ਨੇ। ਧੰਨਵਾਦ ਮੇਰੇ ਪਿੰਡ ਵਾਲੇ ਹੀਰੇ ਪੁੱਜੇ ਆ। ਪਰ ਇਧਰਲੇ ਪਾਸੇ ਵੱਡੀ ਕੁਸ਼ਤੀ, ਲਾ ਉੱਪਰਲੇ ਪਾਸੇ ਗੁਰਪ੍ਰੀਤ ਤੇ ਸ਼ੈਂਟੀ, ਆਓ ਸਿਰੇ ਦੀ ਕੁਸ਼ਤੀ ਜਾਰੀ ਦੋਨਾਂ ਮੱਲਾਂ ਦੇ ਦਰਮਿਆਨ। ਦੇਖਾਂਗੇ ਕੌਣ ਜਿੱਤਦਾ ਕੌਣ ਹਾਰਦਾ। ਗੱਲਾਂ ਸਮੇਂ ਦੀਆਂ ਕਿ ਪਹੁੰਚ ਨਾ ਪਰਖੀ ਯਾਰ ਦੀ, ਦਿਲ ਕਰੇ ਤਾਂ ਸ਼ਹਿਰ ਹਿਲਾ ਦਿਆਂਗੇ, ਜਿਹੜੀ ਭਾਸ਼ਾ ਤੈਨੂੰ ਚੰਗੀ ਲੱਗੂ ਉਹਦੇ ਵਿੱਚ ਹੀ ਸਮਝਾ ਦਿਆਂਗੇ, ਆਓ ਉਹਦੇ ਵਿੱਚ ਹੀ ਸਮਝਾ ਦਿਆਂਗੇ। ਲਓ ਸਾਹਮਣੇ ਦੇਖਾਂਗੇ ਦਾ ਐਨ ਫਸਮਾ ਜਿਹਾ ਪਿਆ ਹੋਇਆ। ਸਾਡੇ ਸਰਦਾਰ ਬਘੇਲ ਸਿੰਘ ਜੀ ਕਾਲੇ ਵਾਲ ਵਾਲੀਆਂ ਕੁਸ਼ਤੀ ਦੀ ਦੇਖ ਰੇਖ ਕਰਦੇ ਆ। ਉੜਦੀ ਮਾਂ ਮਿੱਟੀ ਦੀ ਧੂੜ, ਲਓ ਸਨੀ ਭਰਾ ਪੁੱਜ ਗਿਆ ਤੇ ਦੂਸਰੇ ਪਾਸੇ ਵੱਡਾ jassa ਬਾੜਵਾਲ। ਕਰਾਓ ਕੁਸ਼ਤੀ ਦੀ ਸ਼ੁਰੂਆਤ ਬੱਲੇਬਾਜੀ, ਆਓ ਵਿੱਚ ਰਾਣਾ ਭਲਵਾਨ ਜੀ ਆਓ, ਵੱਡੀਆਂ ਕੁਸ਼ਤੀਆਂ ਦੇ ਨਾਲ ਜੁੜਨਾ। ਲਓ ਸਿਰੇ ਦੀ ਕੁਸ਼ਤੀ ਚੱਲ ਰਹੀ ਹੈ, ਜੇ ਕੁਸ਼ਤੀ ਦਾ ਸਵਾਦ ਆਉਂਦਾ ਤਾੜੀ ਮਾਰ ਦਿਓ। ਆਓ ਚਲਦੀ ਕੁਸ਼ਤੀ ਦੇ ਵਿੱਚੋਂ ਗੁਰਪ੍ਰੀਤ ਪਹਿਲਵਾਨ ਜੀ ਲੱਲੀਆਂ ਮੱਲ ਨੇ ਸਿਰਾ ਕਰਵਾ ਦਿੱਤਾ ਸੁਰਜੀਤ ਸਿੰਘ ਜੀ ਲੱਲੀਆਂ ਪਹਿਲਵਾਨ ਜੀ ਦਾ। ਇਹ ਲਖਤੇ ਜਿਗਰ ਹੈਰੀ ਦਾ ਛੋਟਾ ਵੀਰ ਕਹਿੰਦੇ ਲੱਲੀਆਂ ਵਾਲੇ ਦਾ ਮੱਲ, ਆਓ ਕੁਸ਼ਤੀ ਜਿੱਤ ਗਿਆ, ਤਾੜੀ ਮਾਰ ਦਿਓ ਜ਼ੋਰਦਾਰ।